ਸਤਿ ਸ਼੍ਰੀ ਅਕਾਲ ਵੀਰ ਜੀ Karan Dairy Farm ਤੇ ਬਹੁਤ ਬਹੁਤ welcome ਆ ਵੀਰ ਜੀ। ਅੱਜ ਅਸੀਂ ਪਹੁੰਚੇ ਆ ਪਿੰਡ ਮਸਾਣੀਆਂ ਜ਼ਿਲ੍ਹਾ ਗੁਰਦਾਸਪੁਰ ਤਹਿਸੀਲ ਬਟਾਲਾ। ਸ- ਸਤਿ ਸ਼੍ਰੀ ਅਕਾਲ ਵੀਰ ਜੀ ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ ਕਿਰਪਾ ਜੀ।
ਵਧੀਆ ਚਾਹੀਦਾ ਜੇ।
ਬਾ ਵਧੀਆ ਮਾਲਕ ਦੀ ਕਿਰਪਾ।
ਹੋ।
ਬਾਕੀ ਵੈ- ਸਾਰੇ ਭਰਾਵਾਂ ਨੂੰ ਇਹੋ ਹੀ ਬੇਨਤੀ ਆ ਵੀ Karan Dairy Farm ਵਿੱਚ ਜੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਚੰਗਾ ਵੀਰ ਮਾਲ ਪਾਉਂਦਾ ਆ ਤੇ ਵੱਧ ਤੋਂ ਵੱਧ ਇਹਨੂੰ ਸਪੋਰਟ ਕਰੋ, ਕਾਮਯਾਬ ਹੋਵੇ ਬੰਦਾ।
ਹਾਂਜੀ ਵੀਰ ਜੀ। ਬਿਲਕੁਲ ਵੀਰੇ ਬਿਲਕੁਲ। ਸਹੀ ਗੱਲ ਆ ਵੀਰੇ।
ਤੇ ਵੀਰ ਜੀ ਪਿੰਡ ਮਸਾਣੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ।
ਉਮਰਪੁਰੇ ਤੋਂ ਮਤਲਬ ਸੱਜੇ ਹੱਥ ਮਸਾਣੀਆਂ ਪਿੰਡ ਆਉਂਦਾ ਹੈ।
ਠੀਕ ਆ ਵੀਰੇ ਠੀਕ ਆ ਜੀ।
ਬਟਾਲੇ ਤੋਂ 3 ਕਿਲੋਮੀਟਰ ਤੇ ਪਿੰਡ ਆ। ਤੇ ਡਾਕਟਰ ਸਾਹਿਬ ਆਪ ਤੇ ਡਿਊਟੀ ਤੇ ਅੱਜ ਗਏ ਆ ਤੇ ਵੀਡੀਓ ਪਾਉਣੀ ਇਹਨਾਂ ਦੀ।
ਠੀਕ ਆ ਵੀਰੇ। ਹਾਂਜੀ ਹਾਂਜੀ।
ਇੱਕ ਆ ਵੱਛੀ ਆਪਣੇ ਕੋਲ ਸੂਈ ਆ।
ਵੀਰੇ ਗਾੜੀ ਆ ਗਈ ਵਸ਼ੀ ਐਚ ਐਫ ਵੇਖੋ ਵੀਰ ਜੀ ਫੁੱਲ ਵੱਡੀ।
ਬਹੁਤ ਜ਼ਿਆਦਾ ਚੰਗੀ ਆ।
ਇਹ ਸੂਈ ਵੀਰ ਜੀ?
ਹੁਣੇ ਸੂਈ ਅਜੇ ਜੇ ਜੱਫਾ ਪਾਤਾ।
ਬੱਚਾ ਵੇਖੋ ਵੀਰ ਜੀ ਇਹ ਕੀ ਬੱਚਾ ਕੀ ਵੀਰ ਜੀ ਵਸ਼ੀ?
ਵੱਛੀ ਵੱਛੀ ਦਿੱਤੀ ਆ, ਬਹੁਤ ਜ਼ਿਆਦਾ ਚੰਗੀ ਸੀਮਨ ਦੀ ਵੱਛੀ ਆ।
ਬੱਲੇ ਬੱਲੇ ਵੇਖੋ ਵੀਰ ਜੀ ਸੀਮਨ।
ਹੈ ਕਿ ਨਹੀਂ? ਤੇ ਆ ਝੋਟੀ ਆ।
ਵੇਖੋ ਗਾੜੀ ਇੱਕ ਝੋਟੀ ਆ।
ਇੱਕ ਝੋਟੀ ਆ। ਬਾਕੀ ਵੀਰ ਜੀ, ਫੋਨ ਨੰਬਰ ਆਪਣਾ ਹੈਗਾ ਜੀ 7717641509 7717641509 ਤੇ ਆ ਭਾਜੀ ਵੈੜ ਜਿਹੜੀ ਕਿ ਨਹੀਂ 25 ਤੋਂ ਪਲੱਸ ਦੁੱਧ ਕੱਢਣ ਵਾਲੀ ਵੱਛੀ ਆ।
ਠੀਕ ਹੈ ਵੀਰੇ 509 ਹਾਂਜੀ ਵੀਰੇ।
ਥਾਣ ਵੇਖੋ ਕੀ ਲੱਗਾ ਜੇ, ਜਿਆਦੀ ਚੰਗੀ ਵੱਛੀ ਜਿਹਨੂੰ ਕਹਦੀ ਬ੍ਰਾਂਡ ਆ।
ਸਹੀ ਗੱਲ ਆ ਵੀਰੇ, ਸਹੀ ਗੱਲ ਆ। ਥਣ ਥੁਣ ਪੂਰਾ ਓਕੇ ਬ੍ਰਾਂਡ ਹੀ ਆ।
ਖੋਲੀ ਬਹੂ ਲਗਾ ਇਧਰ।
ਕਰਮ ਵਾਲੀ ਨੂੰ ਥੋੜਾ ਚਿਰ ਹੀ ਹੋਇਆ ਸੂਈ ਨੂੰ।
ਥਾਣ ਵੇਖੋ ਕੀ ਲੱਗਾ ਜੇ, ਹੈ ਕਿ ਨਹੀਂ?
ਵੇਖੋ ਵੀਰ ਜੀ ਥਣ। ਮਨੇਰ ਦੀ ਸੂਈ ਵੀਰ ਜੀ ਕਿਦਾਂ?
ਨਾ ਨਾ ਹੁਣੇ ਸੂਈ ਹੈ ਜੇ।
ਹੁਣੇ ਸੂਈ ਆ ਨਾ ਹਾਏ ਦੇ ਬਹੁਤ ਵਧੀਆ ਵਸ਼ੀ ਵੀਰ ਜੀ।
ਤੋਰ ਬਾ ਵੇਖੀ ਵੇਖੀ ਬੱਚੇ ਨੂੰ।
ਵੱਡੀ ਫੁੱਲ ਫੁੱਲ ਵੱਡੀ ਆ ਨਾ ਵੀਰ ਜੀ।
ਕਰ ਚੈੱਕ ਕਰਨ ਕੀ ਭਾਗ ਲੱਗੇ ਵੱਛੀ ਨੂੰ, ਕਿੱਥੇ ਪਾ ਹੈ ਕਿ ਨਹੀਂ?
ਵੇਖੋ ਵੀਰ ਜੀ। ਲਿਆਉਂਦੇ ਵੀਰ ਹੁਣੀ ਬ੍ਰਾਂਡ ਹੀ ਆ ਕੱਢ ਕੱਢ ਕੇ।
ਬ੍ਰਾਂਡ ਫਾਰਮਾਂ ਚੋਂ ਮਾਲ ਆਉਣ ਡਿਆ, ਚੰਗੀ ਭਲੀ ਵੈੜ ਆਪਾਂ ਲੈਨੇ ਆ, ਮਾੜੀ ਵੈੜ ਨਹੀਂ ਲਈਦੀ। ਲੈ ਜਾ ਪਰਾਂ ਤੋਰਾਂ ਲੰਮੀ ਲੈ ਜਾ ਪਰਾਂ, ਵੇ ਬ੍ਰਾਂਡ।
ਬਿਲਕੁਲ ਵੀਰ ਜੀ ਆਜੋ ਲੈ ਆਓ। ਵੇਖੋ ਵੀਰ ਜੀ ਬ੍ਰਾਂਡ।
ਅਸਲ ਬਰੀਡ ਜਿਹਨੂੰ ਕਹਿੰਦੀ ਹੈ ਕਿ ਨਹੀਂ?
ਅਸਲ ਇਹਨਾਂ ਨੂੰ ਆਂਦੇ ਜੇ ਬ੍ਰਾਂਡ। ਸਹੀ ਗੱਲ ਆ ਵੀਰੇ, ਸਹੀ ਗੱਲ।
ਲਿਆ ਨਾ, ਲਿਆ ਮੋੜ ਕੇ।
ਆਜੋ ਵੀਰ ਜੀ ਲੈ ਆਓ।
ਅਸਲ ਬ੍ਰਾਂਡ ਹੀ, ਕੁਆਲਿਟੀ ਵੇ ਵੱਛੀ ਦੀ ਕੀ ਲੱਗੀ।
ਅਸਲ ਅਸਲ।
ਕੋਕਾ ਪੀਸ ਹੈ ਕੋਕਾ ਪੀਸ
ਕੋਕਾ ਪੀਸ।
ਅਸਲ ਬਰੀਕ ਵੱਛੀ, ਬਰੀਕ ਦੁੱਧ ਵਾਲੀ ਜਿਹਨੂੰ ਕਹਦੀਦਾ ਉਹ ਹੀ ਹੈ ਕਿ ਨਹੀਂ?
ਹਾਂਜੀ ਵੀਰੇ। ਸਹੀ ਗੱਲ ਆ ਵੀਰੇ, ਬਿਲਕੁਲ। ਥਣ ਵੀਰ ਜੀ ਬਹੁਤ ਵਧੀਆ ਲੱਗਾ ਨਾ।
ਸੂਬਾ ਥਾਂ ਲਗਾ ਸੂਬਾ
ਠੀਕ ਆ ਜੀ। ਬਾਕੀ ਬੱਚਾ ਬੁੱਚਾ ਬਹੁਤ ਸੋਹਣਾ ਪਾਇਆ ਕਰਮ ਵਾਲੀ ਨੇ।
ਵੱਛੀ ਭਾਜੀ ਬਹੁਤ ਟੌਪ ਦੀ ਮਗਰ ਵੇਖੋ, ਚੰਗਾ ਸੀਮਨ
ਹਾਂਜੀ ਵੀਰੇ।
ਵੱਡੀ ਵੱਛੀ ਆ ਵੱਡੀ
ਲੱਗਾ ਵੱਛੀ ਨੂੰ।
ਹਾਂਜੀ।
ਬਾਕੀ ਇਹੋ ਜਿਹੀਆਂ ਵੱਛੀਆਂ ਵੀ ਜੀ ਡੇਢ ਡੇਢ ਲੱਖ ਦੀਆਂ ਵੀ ਵੇਚੀਆਂ ਆ, ਹੈ
ਵੇਖੋ
ਵੇਚੀਆਂ ਵੀਰ ਜੀ,
ਕਿ ਨਹੀਂ?
ਸੀਲ ਸਾਲ ਬੜੀ
ਵੇਚੀਆਂ, ਸਹੀ ਗੱਲ ਆ।
ਵੱਛੀ ਦਾ ਭਾਅ ਅਸੀਂ ਉਹ ਪਾਵਾਂਗੇ ਵੀ ਜਿਹੜਾ ਜੈਸ ਨੂੰ ਹੀ ਹੋਣ, ਲੈਣ ਦੇਣੀ ਹੋਵੇ, ਜਿਹੜੀ ਗੱਲ ਕਰਨ
ਆ
ਅੱਛਾ ਜੀ।
ਵਾਲੀ ਹੈ। ਮੁੱਲ ਕਰਾਉਣਾ ਭਾਵੇਂ ਸਵਾ ਲੱਖ ਰੁਪਈਆ ਵੀਰ ਜੀ ਕਰ ਲਓ, ਇੱਕ ਵੀਹ ਕਰ ਲਓ, ਕਰਨ ਇੱਕ ਦਸ ਦੀ ਵੱਛੀ ਦੇ ਦਈਏ।
ਹਾਂਜੀ ਵੀਰੇ। ਹਾਂਜੀ। ਕਰ ਦਈਏ ਥੋੜਾ ਬਹੁਤਾ ਮਾਨਤਾ
ਪਹਿਲੀ ਵੀਡੀਓ ਡਾਕਟਰ ਦੇ ਡੇਰੇ ਤੋਂ ਲੱਗੀ ਪੈਣਾ, ਤੂੰ ਦੱਸ ਦੇ ਜਿਹੜੀ ਗੱਲ ਕਰਨ ਵਾਲੀ ਹੈ। ਦਾ ਦਾ ਦੇ
ਦਾ ਦਈਏ। ਇੱਕ ਪੰਜ ਦੀ ਦੇ ਦਈਏ।
ਪੂਰੇ ਲੱਖ ਦੀ ਵੱਛੀ ਕਰਨ ਦਵਾਂਗੇ ਜਿਹੜੀ ਗੱਲ ਕਰਨ ਵਾਲੀ ਹੈ, ਹੈ ਕਿ ਨਹੀਂ?
ਲਓ ਵੀਰ ਜੀ, ਲੱਖ ਦੀ ਵਸ਼ੀ,
ਲੱਖ ਦੀ
ਮਿਲਦੀ ਨਹੀਂ,
ਨਾੜਾ ਨੂੜਾ ਫੁੱਲ।
ਵੀਰ ਵਛੀ ਮਿਲੇਗੀ ਨਹੀਂ ਕਿਤੋਂ
ਹੈ ਕਿ ਨਹੀਂ?
ਵੇਖੋ ਵੀਰ, ਇਹ ਤੇ ਗੱਲ ਹੈਗੀ ਜੀ ਵੀਰ ਜੀ।
ਜਿੱਥੇ ਮਰਜ਼ੀ ਚੱਲ ਜਿਓ ਕੋਕਾ ਪੀਸ ਹੈ ਕੋਕਾ
ਮਿਲਦੀ ਨਹੀਂ ਵੱਛੀ।
ਸਹੀ ਗੱਲ ਹੈ ਵੀਰੇ।
ਤੇ ਦੁੱਧ ਵੀ ਵੱਛੀ ਜੀ ਐ ਜਵਾਬੀ
ਬਾਕੀ ਹੈ ਵੀ ਦੋ ਵਸ਼ੀਆਂ, ਇੱਕ ਨਹੀਂ ਨਾਲ ਇੱਕ ਹੋਰ ਜਾਣੀ ਆ।
ਤੇ ਜਿਆਦੀ ਬ੍ਰਾਂਡ ਆ। ਬਾਕੀ ਜਿਹੜੇ
ਬੜੀ ਚੰਗੀ
ਬ੍ਰਾਂਡ ਬ੍ਰਾਂਡ।
ਭਰਾ ਨੇ
ਵਛੀ ਆ ਕੋਕਾ ਪੀਸ ਹੈ ਕੋਕਾ ਪੀਸ ਜੱਫੀਆਂ ਪਾਉ।
ਜਿਹੜੇ ਭਰਾ ਨੇ ਲੈਣੀ ਆ, ਆਪਣੀ ਪੂਰੀ ਨਰਖ ਪਰਖ ਕਰਕੇ ਲਵੇ,
ਜੀ ਕਰਦਾ
ਹਾਂਜੀ ਹਾਂਜੀ ਵੀਰੇ।
ਆਪਣੀ ਤਸੱਲੀ ਕਰਕੇ ਲਵੇ।
ਆਪਣੀ ਵੀਰ ਜੀ ਤਸੱਲੀ ਕਰਿਆ ਕਰੋ।
ਚੋਣ ਪਸਮਾ ਦੀ ਗਾਂ ਇੱਕ ਨੰਬਰ ਆ।
ਠੀਕ ਹੈ ਵੀਰੇ।
ਦੁੱਧ ਤੇ ਗਾਂ ਕੋਈ ਵੀ ਪਸ਼ੂ ਆ, ਦੁੱਧ ਦਸਾਂ ਦਿਨਾਂ ਤੇ ਜਾ ਕੇ ਚੜ੍ਹਦਾ ਜਦੋਂ ਮੈਲੇ ਤੇ ਆਉਂਦਾ, ਹਨਾ।
ਬਿਲਕੁਲ ਬਿਲਕੁਲ ਵੀਰੇ ਬਿਲਕੁਲ ਵੀਰੇ, ਬਿਲਕੁਲ।
ਆਪਾਂ ਇਹੋ ਐਸਟੀਮੇਟ ਜਾਂ ਅੰਦਾਜ਼ਾ ਲਾ ਸਕਦੇ ਆ ਵੀ ਇੰਨੇ ਲੀਟਰ ਦੁੱਧ ਗਾਂ ਚਵਾ ਦੂਗੀ, 20 ਚਵਾ ਦੂਗੀ ਜਾਂ 25 ਚਵਾ ਦੂਗੀ, ਹਨਾ।
ਹਾਂਜੀ ਹਾਂਜੀ। ਬਾਕੀ ਵੀਰ ਜੀ ਬਰੀਡ ਬਹੁਤ ਆ ਵੱਛੀ ਦੇ ਹਨਾ।
ਬਰੀਡ ਬਹੁਤ ਆ।
ਹਾਂਜੀ।
ਤੇ ਬਾਕੀ ਪਹਿਲੇ ਸੂਏ ਦਾ ਰਿਕਾਰਡ ਜਿਹੜਾ ਵੱਛੀ ਦਾ ਆਪਣੇ ਕੋਲ ਆ, ਸੀਮਨ ਦਾ ਰਿਕਾਰਡ ਸਾਰਾ ਕੁਝ ਹੈਗਾ ਜਿਹੜੀ ਗੱਲ ਕਰ ਲੈਣੀ ਹੈ ਕਿ ਨਹੀਂ।
ਅੱਛਾ ਜੀ। ਸਾਰਾ ਕੁਝ ਕੋਲ ਹੀ ਆਪਣੇ ਹਾਂਜੀ ਵੀਰੇ।
ਤੇ ਜਿਹੜੇ ਵੀਰ ਭਰਾ ਨੇ ਵੈੜ ਲੈਣੀ ਹੋਵੇ ਦੂਰੋਂ
ਹਾਂਜੀ।
ਬਾਕੀ ਥਾਣ ਵਾਲ ਮਾਰ ਦੋ ਕੈਮਰਾ ਕਰੀ
ਤੇ ਕਿਸੇ ਵੇਲੇ ਆਨਲਾਈਨ ਕੋਈ ਮੰਗਵਾਉਂਦਾ, ਉਹ ਵੀ ਆਪਣੀ ਵੀਰ ਜੀ ਥਣਾਂ ਦੀ ਫੁੱਲ ਗਰੰਟੀ ਹੋਊਗੀ।
ਹਾਂਜੀ।
ਆਨਲਾਈਨ ਵੱਛੀ ਦੀ ਆਪਾਂ ਧਾਰਾਂ ਮਰਵਾ ਦਾਂਗੇ। ਹੁਣ 2-3 ਲੀਟਰ ਚੋ ਕੇ ਵੱਛੀ ਨੂੰ ਦੁੱਧ ਪਿਆਲਤਾ ਆ, ਠੀਕ ਹੈ ਨਾ।
ਠੀਕ ਹੈ ਵੀਰੇ। ਹਾਂਜੀ ਵੀਰੇ ਹਾਂਜੀ।
ਤੇ ਧਾਰ ਧੂਰ ਇੱਕ ਨੰਬਰ ਆ, ਠੰਡੀ ਸੀਲ ਬੜੀ ਹੈ, ਹੈ ਕਿ ਨਹੀਂ।
ਠੀਕ ਹੈ ਵੀਰ ਜੀ। ਵੇਖੋ ਵੀਰ ਜੀ ਵੱਛੀ ਫੁੱਲ ਵੱਡੀ ਆ ਰੰਗਬਾਜ਼ ਬਹੁਤ ਆ ਥਣ ਥੁਣ ਬਹੁਤ ਸੁੰਬਾ ਥਣ ਲੱਗਾ ਗੁਲਾਬੀ ਥਣ ਵੇਖੋ ਵੀਰ ਜੀ ਨਾੜਾਂ ਨੂੰ ਨਾੜਾਂ ਵੇਖੋ ਵੀਰ ਜੀ ਚੱਡੇ ਤੇ।
ਵੇਖੋ ਥਣ ਵੇਖੋ ਵੱਛੀ ਦਾ ਵੇਖੋ ਥਣ ਮੋਟਾ ਥਣ ਆ ਗੁਲਾਬੀ। ਵੇਖੋ ਸੀਲ ਪੂਰੀ
ਧਾਰ ਮਾਰ ਦੇ ਗੇੜ
ਤਾਂ ਮਾਰ ਦੋ ਜੀ ਮਾਰ ਦੋ ਧਿਆਨ ਨਾਲ।
ਘਰਾਂ ਮਾਰ ਦਈਏ। ਉਧਰੋਂ ਉਧਰੋਂ ਉਹ ਹੋਰ ਡੰਗਰ ਕਰ ਦੋ
ਵੈਸੇ ਕਰਦੀ ਥੋੜਾ ਬੱਚੇ ਦਾ। ਹਾਂਜੀ, ਗਾੜੀ ਆ ਗਈ ਵੀਰ ਜੀ ਝੋਟੀ।
ਤੇ ਅੱਗੇ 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 ਆ ਗਈ ਵੀਰ ਜੀ ਝੋਟੀ।
ਲਓ ਜੀ ਵੇਖੋ ਵੀਰ ਜੀ ਝੋਟੀ ਅਸਲ ਚੀਜ਼ ਅਸਲ ਜਿਹਨੇ ਸਾਂਭੀ ਕਿੰਨੇ।
ਝੋਟੀ ਜੇ ਭਾਜੀ ਦੂਜਾ ਸੂਆ ਹੈ ਕਿ ਨਹੀਂ।
ਇਹ ਵੀਰ ਜੀ ਗੱਬਣ।
ਗੱਬਣ ਝੋਟੀ ਤਿਆਰ ਅੱਜ ਸੂਪੇ ਭਾਵੇਂ ਸਵੇਰੇ ਸੂਪੇ।
ਵੇਖੋ ਥੱਬੇ ਹੀ ਲਾਈ ਫੈਂਡੀ ਕਰਮਾਂ ਵਾਲੀ।
ਕੋਈ ਗੱਲ ਆਹੋ ਵੇਖ ਪੋਲੀ ਕਿੰਨੀ ਕੱਟੀ
ਚੱਲ
ਹਾਂਜੀ ਸਹੀ ਗੱਲ ਹੈ ਅਸਲ ਮੋਹਰਾ ਅਸਲ।
ਹੈ ਕਿ ਨਹੀਂ। ਜਿੰਨੀ ਆਪ ਆ ਓਨਾ ਹੀ ਮੈਦਾਨ ਥੱਲੇ ਆ, ਹੈ ਕਿ ਨਹੀਂ।
ਹਾਂਜੀ। ਹਾਂਜੀ।
ਜਿੰਨੀ ਆਪ ਹੈ ਨਾ, ਸਿੰਘ ਸੁੰਗ ਦੀ ਬਰੀਕੀ ਪੂਰੀ।
ਹਾਂਜੀ, ਉਹ
ਬਾਕੀ ਡਾਕਟਰ ਸਾਹਿਬ ਕੋ ਮਾਲ ਸ਼ੁਰੂ ਤੋਂ ਹੀ ਚੰਗਾ ਹੀ ਰਿਹਾ ਵਾ, ਹੈ ਕਿ ਨਹੀਂ।
ਸ਼ੁਰੂ ਤੋਂ ਖਰਾ ਮਾਲ ਆ ਵੇਖੋ ਵੀਰ ਜੀ 20 20 ਕਿਲੋ ਵਾਲੀਆਂ ਝੋਟੀਆਂ।
ਮਈਆਂ 20 20 ਕਿਲੋ ਵਾਲੀਆਂ ਘਰ ਦੁੱਧ ਤੇ ਲਾਈਆਂ ਜਿਹੜਾ ਪੂਰੀ।
ਹਾਂਜੀ ਉਹ ਵੀ ਵਿਖਾਉਨੇ ਬਾਅਦ ਚ।
ਹੋਰ
ਵੀਰ ਜੀ ਕੁੰਡੀ ਚੂਰ ਝੋਟੀ ਆ ਕੁੰਡੀ ਚੂਰ ਵੀਰ ਜੀ ਕੋਕਾ ਪੀਸ ਹੈ ਕੋਕਾ ਪੀਸ ਥਣ ਵੇਖੋ ਵੇਖ ਵੇਖ ਨਹੀਂ ਲੱਗਾ ਝੋਟੀ ਨੂੰ
ਹਾਂਜੀ ਹਾਂਜੀ। ਹਾਂਜੀ ਵੀਰ ਜੀ। ਵੇਖੋ ਵੀਰ ਜੀ ਫੁੱਲ ਵੱਡੀ ਝੋਟੀ
ਕਰ ਕਰ ਚੈੱਕ,
ਫੁੱਲ ਵੱਡੀ ਰਾਜੀ ਫੁੱਲ ਜੇ
ਆ ਫੁੱਲ। ਰਾਜੀ ਰੂਜੀ ਫੁੱਲ ਆ।
ਪੂਰਾ ਵਜਨ ਝੋਟੀ ਆ।
ਵਜਨ ਵਜਨ ਫੁੱਲ ਆ। ਵੇਖੋ ਵੀਰੇ ਝੋਟੀ।
ਬਾਕੀ ਤੋਰਾ ਚੈੱਕ ਕਰੋ ਝੋਟੀ ਦਾ ਮਣਕ ਮਣਕ ਤੁਰਦੀ ਮਣਕ ਮਣਕ
ਘੋੜੀਆਂ ਵਾਂਗੂ ਤੁਰਦੀ ਧੌਣ ਚੁੱਕ ਕੇ। ਥਣ ਥੁਣ ਬਹੁਤ ਵਧੀਆ।
ਥਣ ਥੁਣ ਬਹੁਤ ਦੋਹਰਾ ਲੱਗਾ ਵਾ ਝੋਟੀ ਨੂੰ, ਜਿਆਦੀ ਚੰਗੀ ਆ ਝੋਟੀ, ਦੁੱਧ ਪਾ ਦੂਗੀ 13 ਤੋਂ 14 ਕਿਲੋ,
ਹਾਂਜੀ ਸਹੀ ਗੱਲ ਹੈ ਵੀਰੇ। ਇੱਥੇ ਖਿਲਾਰੋ ਵੀਰੇ ਇੱਥੇ ਖਿਲਾਰੋ।
ਹੈ ਕਿ ਨਹੀਂ। ਜਿਆਦੀ ਸਪੈਸ਼ਲ ਕੱਟੀ ਆ, ਫੋਟੋ ਖਿੱਚ ਲਾ
ਹਾਂਜੀ ਵੀਰੇ। ਆਇਓ ਸਰ ਵੀਰ ਫੜਿਓ ਆਪ। ਠੀਕ ਹੈ ਵੀਰੇ ਲੈ ਜਾਓ। ਲੈ ਜਾਓ ਲੈ ਜਾਓ।
ਚੱਲ।
ਵੇਖੋ ਵੀਰ ਜੀ ਝੋਟੀ।
ਬਾਕੀ
ਫੁੱਲ ਵੱਡੀ ਝੋਟੀ ਆ ਅਸਲ ਜਾਮਣੂ ਵਰਗੀ ਆ ਕਰਮਾਂ ਵਾਲੀ ਥੱਲਿਓਂ।
ਤੇ ਭਾਅ ਆਪਾਂ ਉਹ ਦਵਾਂਗੇ ਵੀ ਜਿਹੜਾ ਵੀਰ ਪਹਿਲੇ ਫੋਨ ਤੇ ਵੈੜ ਲੈ ਲੂਗਾ, ਜਿਹੜੀ ਗੱਲ ਕਰਦਾ
ਠੀਕ ਆ ਵੀਰ ਜੀ ਠੀਕ ਆ।
ਉਹ ਲਗਾ ਤੂੰ ਨੇ
ਵੇਖੋ ਵੀਰ ਜੀ ਥਣ ਥੁਣ ਬਹੁਤ ਪਿਆਰਾ ਲੱਗਾ ਕਰਮਾਂ ਵਾਲੀ ਇਹ ਦਿਨ ਲੈ ਜਾਊਗੀ ਪਰ ਬਣੂਗੀ ਥੱਲਿਓਂ ਚੰਗੀ।
ਜਿਆਦੀ ਚੰਗੀ ਆ।
ਜਿਆਦੀ ਚੰਗੀ ਫੁੱਲ ਵੱਡੀ ਕੱਟੇ।
ਵੀਰ ਜੀ ਫਾੜੀ ਵਾਲਾ ਚੱਡਾ ਲੱਗਾ ਕੱਟੀ ਨੂੰ
ਠੀਕ ਆ ਜੀ।
ਮੁੱਲ ਵੀ ਜੀ ਕੱਟੀ ਦਾ ਕਰਾਉਣਾ ਭਾਵੇਂ 140 35 ਜੋ ਮਰਜ਼ੀ ਆਪਾਂ ਰੌਲਾ ਪਾਈ ਜਾਵੇ, ਉਹ ਗੱਲ ਕੋਈ ਨਹੀਂ ਹਨਾ।
ਹਾਂਜੀ।
ਸਵਾ ਲੱਖ ਦੀ ਝੋਟੀ ਦੇ ਦਾਂਗੇ, 2000 ਰੁਪਈਆ ਭਰਾਵਾਂ ਦਾ ਮਾਣ ਹੋ ਜੂਗਾ।
ਸਵਾ ਲੱਖ ਦੀ। ਚਲੋ ਠੀਕ ਆ ਬਾਕੀ ਮੇਰਾ ਵੀਰ ਭਰਾ ਫੋਨ ਲਾਏ ਹੋਰ ਕਰ ਦਿਓ ਮਾਨਤਾਨ ਵੇਖੋ ਵੀਰ ਜੀ ਝੋਟੀ ਅਸਲ ਅਸਲ ਚੀਜ਼ ਆ ਮੋਹਰਾ ਪਿਓਰ ਨਿੱਕੀ ਨਿੱਕੀ ਸਿੰਗੀ ਅਸਲ ਵੱਡੀ ਝੋਟੀ ਸਿੰਗਲ ਢਿੱਡ
ਹੋਰ ਕਰ ਦਾਂ ਕੋਈ ਤੇ ਜਿਆਦੀ ਚੰਗੀ ਝੋਟੀ।
ਕੁੰਡੀ ਚੂਰ ਝੋਟੀ ਆ ਬੱਜੀ ਕਿੱਲੇ ਤੇ ਸੋਹਣੀ ਲੱਗੂਗੀ
ਸਹੀ ਗੱਲ ਆ ਵੀਰੇ ਸਹੀ ਗੱਲ ਆ।
ਬਾਕੀ ਵੀਰ ਜੀ ਇੱਕ ਵਾਰੀ ਐਡਰੈਸ ਬੋਲ ਦਿਓ।
ਹੀਰਾ ਹੀਰਾ
ਡਰੈਸ ਵੀਰ ਜੀ ਮਸਾਣੀਆਂ ਪਿੰਡ ਜੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ। ਠੀਕ।
ਬਟਾਲਿਓਂ ਨਿਕਲਦਾ ਕਾਦੀਆਂ ਵਾਲੀ ਚੁੰਗੀ ਅੱਗੇ ਉਮਰਪੁਰਾ, ਉਮਰਪੁਰੇ ਤੋਂ ਵੀਰ ਜੀ ਖੱਬੇ ਹੱਥ ਮੁੜ ਜਾਣਾ 2 ਕਿਲੋਮੀਟਰ ਤੇ ਮਸਾਣੀਆਂ ਪਿੰਡ ਆ।
ਠੀਕ ਹੈ ਵੀਰੇ।
ਤੇ ਆਪਣਾ ਫੋਨ ਨੰਬਰ ਵੀ ਜੀ ਡਾਕਟਰ ਸਾਹਿਬ ਦਾ ਵਿੱਚ ਆਪਾਂ ਦੇ ਦਾਂਗੇ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ, ਲੈ ਦਾਂਗੇ ਵੀਰ ਜੀ।
98766 44451 ਹੈ ਕਿ ਨਹੀਂ?
ਹਾਂਜੀ। ਠੀਕ ਹੈ ਵੀਰ ਜੀ, ਠੀਕ ਹੈ ਜੀ। ਵੇਖੋ ਵੀਰ ਜੀ ਝੋਟੀ।
ਦੋਵੇਂ ਨੰਬਰ ਦੇ ਤੇ ਆਪਣਾ ਵੀ ਦੇਤਾ, ਡਾਕਟਰ ਸਾਹਿਬ ਦਾ ਵੀ ਦੇਤਾ, ਜਿੱਤੇ ਚੰਗਾ ਲੱਗਾ ਫੋਨ ਕਰ ਲੇ।
ਹਾਂਜੀ ਹਾਂਜੀ। ਬਾਕੀ ਵੀਰ ਜੀ ਸ਼ੌਂਕ ਦਾ ਕੰਮ ਕਰਦੇ ਵੀਰ ਹੋਣੀ, ਬਹੁਤ ਸੋਹਣੇ ਪਸ਼ੂ ਆ।
ਸ਼ੌਂਕ ਨਾਲ ਮਈਆਂ ਸਾਰੀਆਂ 20 20 ਲੀਟਰ ਵਾਲੀਆਂ ਕਰਨ ਭਾਜੀ ਰੱਖੀਆਂ ਆ,
ਵੇਖੋ ਵੀਰ ਜੀ, ਪਸ਼ੂ ਵਿਖਾਉਨੇ ਤੁਹਾਨੂੰ, ਦਿਲ ਖੁਸ਼ ਹੁੰਦਾ ਵੇਖ ਕੇ।
ਹੈ ਕਿ ਨਹੀਂ? ਸਾਰੀਆਂ ਮਈਆਂ ਰੱਖੀਆਂ ਆਪਾਂ ਚੰਗੀ ਤੋਂ ਚੰਗੀ ਮਈਆਂ,
ਸਹੀ ਗੱਲ। ਵੇਖੋ ਵੀਰੇ, ਵੇਖੋ ਝੋਟੀਆਂ, ਅਸਲ ਝੋਟੀਆਂ ਵੇਖੋ।
ਹੈ ਕਿ ਨਹੀਂ? ਆਹ ਕਰਨ ਵੀਰ ਮੇਰੀ ਗੱਲ ਸੁਣ, ਆਹ ਝੋਟੀ ਤੋਕੜਿਆ, ਸਿੰਘ ਚ ਰੁਪਈਆ ਨਹੀਂ ਲੰਘਦਾ ਕਹਿ ਦਿੰਦੇ ਲੋਕ, ਹੈ ਕਿ ਨਹੀਂ?
ਹਾਂਜੀ ਹਾਂਜੀ। ਸਹੀ ਗੱਲ ਆ ਵੀਰ ਜੀ, ਨਹੀਂ ਲੰਘਦਾ।
ਤੇ ਫੁੱਲ ਵੱਡੀ ਝੋਟੀ ਆਵੇ, ਆਹ ਕਰ ਚੈੱਕ,
ਫੁੱਲ ਵੀਰ ਜੀ, ਮੈਂ ਕਹਿੰਦਾ ਕਿ ਇਹ ਤੋਂ ਤਾਂ ਤੇ ਹੁਣ ਰੱਬ ਦਾ ਨਾਂ ਹੀ ਜੇ।
ਹੈ ਕਿ ਨਹੀਂ? ਚੌੜੀ ਵੇਖ ਕੱਟੀ ਕਿੰਨੀ ਆ। ਪ੍ਰਧਾਨ ਨਾ ਯਾਰ ਲਾਗੇ ਰਹੀਦਾ ਹੁੰਦਾ ਜਦੋਂ ਲਏ ਵੀਡੀਓ ਬਣਾਉਣ।
ਬਹੁਤ ਜ਼ਿਆਦੇ।
ਆ ਖੋਲ ਇਹਨੂੰ। ਸਿੰਘ ਚ ਰੁਪਈਆ ਨਹੀਂ ਲੰਘਦਾ ਲੋਕ ਕਹਿ ਦਿੰਦੇ ਆ।
ਕਹਿ ਦਿੰਦੇ ਵੀਰ ਜੀ, ਸਹੀ ਗੱਲ ਆ।
21 ਕਿਲੋ ਦੁੱਧ ਡਾਕਟਰ ਸਾਹਿਬ ਨੇ ਆਪ ਚੋਇਆ ਝੋਟੀ ਦਾ।
ਵੀਰ ਜੀ ਝੋਟੀ ਆਪ ਡਈ ਦੱਸਣ ਵੇਖੋ।
ਝੋਟੀ ਇਹ ਹਰਿਆਣੇ ਝੋਟੀ ਲਈ ਸੀ ਆਪ 2.5 ਲੱਖ ਦੀ।
ਅੱਛਾ ਜੀ, ਠੀਕ ਆ ਵੀਰੇ।
ਹੁਣ ਅਸਲ ਦੇ ਵਿੱਚ ਮਈਆਂ ਪਾਉਣੀਆਂ ਤਾਜ਼ੀਆਂ, ਇਹ ਵੀ ਤੋਕੜ
ਦੇਖੋ ਝੋਟੀ ਵੀਰ
ਠੀਕ ਹੈ, ਠੀਕ।
ਹੋ ਗਈ ਆ, ਆ ਮਈਆਂ
ਜੀ ਵੇਖੋ
ਹਾਂਜੀ
ਸਾਰੀਆਂ ਤੋਕੜਾਂ ਹੋ ਗਈਆਂ।
ਤੁਹਾਡੇ ਤੋਂ ਵੀ ਉੱਚੀ ਆ
ਹਾਂਜੀ।
ਤੇ ਇਹ
ਹਾਥੀ ਆ ਕੇ ਝੂੰ ਝੂੰ ਤੁਰਦੀ ਵੇਖੋ
ਹਾਥੀ ਹਾਥੀ
ਭਾਜੀ ਸੀਮਨ ਲੱਗੇ ਨੂੰ ਮਹੀਨਾ ਹੋ ਗਿਆ, ਨਿਕਲੇ ਨਾ ਨਿਕਲੇ ਆਪਾਂ ਖਾਲੀ ਕਰਕੇ ਦੇਣੀ ਆ।
ਹਾਥੀ। ਆਪਾਂ ਹਾਂਜੀ ਹਾਂਜੀ।
7 ਤੋਂ 8 ਕਿਲੋ ਦੁੱਧ ਆ, ਘਰ ਦੀ ਝੋਟੀ ਆ, ਜਿੱਦਾਂ ਮਰਜ਼ੀ ਮੰਨ ਲਾ ਵੀ ਜਿਹੜੀ ਸਾਲ ਚੋਈ ਹੋਵੇ ਘਰ ਦੀ ਹੁੰਦੀ ਆ।
ਠੀਕ ਹੈ ਵੀਰੇ। ਹਾਂਜੀ ਹਾਂਜੀ ਹਾਂਜੀ।
ਹਲਵਾਨਾ ਵਾਲਾ ਤੋਰਾ ਵਾ
ਤੇ ਇੱਕ ਸੂਆ ਪੀਤਾ ਦੂਜੇ ਗਾਂ ਸੁਣੀ ਜੇ।
ਸਹੀ ਗੱਲ ਆ ਵੀਰੇ, ਸਹੀ ਗੱਲ ਆ।
ਕਰੋ ਚੈੱਕ, ਜਿਹੜੇ ਭਰਾ ਨੂੰ ਚੰਗੀ ਲੱਗੇ ਰੇਟ ਇਹਦਾ ਇਹ ਦਊਂਗਾ ਬਿਲਕੁਲ ਜੈਨੂਇਨ ਜਿਹਾ।
ਆ ਜਾ ਵੀਰ ਜੀ, ਮੋੜ ਲਿਆਓ। ਹਾਂਜੀ। ਵੀਰ ਜੀ ਇੱਥੇ ਖਲੋਇਓ ਦੋ ਮਿੰਟ, ਖਲੋਇਓ ਇੱਥੇ ਫੜ ਕੇ, ਫੜ ਕੇ ਆਪ ਖਲੋਇਓ ਇੱਧਰ ਹੋ ਵੀ।
ਇੱਕ ਮਿੰਟ ਖਲਾਰ ਆ ਵੇ ਸਿੰਘ ਦਾ, ਆ ਵੇ ਸਿੰਘ 'ਚ ਦੋ ਹੀ ਉਂਗਲਾਂ ਲੰਘਦੀਆਂ
ਸਹੀ ਗੱਲ ਜੀ। ਆ ਜਾਓ ਵੀਰੇ, ਲਾਓ।
ਹੈ ਕਿ ਨਹੀਂ? ਦੋ ਹੀ ਉਂਗਲਾਂ ਇੱਧਰ ਵੇ ਕਰਨਾ, ਐਵੇਂ ਗੱਲਾਂ ਕਰ ਦਿੰਦੇ ਆ।
ਉਹ ਹੀ ਲੰਘਦੀਆਂ ਕੋਕੇ ਕੋਕੇ ਜੜੇ ਕੋਕੇ।
5 ਲੱਖ ਰੁਪਏ ਦੀ ਨਹੀਂ ਇਹ ਤਿਆਰ ਹੋਈ ਆ, ਦੀਵਾਲੀ ਤੇ ਮੇਲਾ ਲੱਗਣਾ, ਇਹ ਵੀ ਇਹਦਾ 5-5 ਲੱਖ ਰੁਪਈਆ ਮੰਗਦੇ ਲੋਕ।
ਹੈਗੀ ਵੀਰੇ, ਹੈਗੀ ਆ। ਮੰਗਦੇ ਵੀਰ ਜੀ, ਮੰਗਦੇ।
ਤੇ ਬਸ ਇਹੋ ਹੀ ਆ ਵੀ ਮਈਆਂ ਤਾਜ਼ੀਆਂ ਪਾਉਣੀਆਂ, ਮਾਲ ਸਾਰਾ ਤੋਕਣਾ ਹੀ ਆ, ਦੁੱਧ ਘਟਿਆ ਤਾਂ
ਬਹੁਤ ਹੀ ਮੰਗਦੇ ਆ
ਹਾਂਜੀ, ਡੇਅਰੀ ਡੇਅਰੀ ਦਾ ਕੰਮ ਆ, ਦੁੱਧ ਦਾ ਕੰਮ ਆ ਵੀਰ ਉਹਨਾਂ ਦਾ।
ਕਰਕੇ ਭਾਜੀ ਝੋਟੀ ਵੇਚਣ ਵਾਲੀ ਨਹੀਂ, ਅਸਲ ਦੇ ਵਿੱਚ ਤੋਕਣਾ ਹੋ ਗਈਆਂ ਝੋਟੀਆਂ ਤਾਂ ਵੇਚਣ ਦੇ ਡਾਕਟਰ ਸਾਹਿਬ।
ਹਾਂਜੀ, ਸਹੀ ਗੱਲ ਜੀ।
ਝੋਟੀ ਦਾ ਮੁੱਲ ਕਰਾਉਣਾ ਭਾਵੇਂ ਇਹਦਾ ਸਵਾ ਲੱਖ ਰੁਪਈਆ ਕਰ ਲਓ ਤਾਂ ਵੀ ਵਿਕਦੀ ਆ, ਹੈ ਕਿ ਨਹੀਂ?
ਵੇਖਦੀ ਵੀਰੇ, ਵੇਖਦੀ ਵੇਖਦੀ ਵੀਰੇ।
ਝੋਟੀ ਦਵਾਂਗੇ ਉਨੇ ਰੁਪਈਆਂ ਦੀ, ਭਾਵੇਂ ਅਗਲੇ ਸਾਲ ਫੇਰ 2 ਲੱਖ ਦੀ ਝੋਟੀ ਸਾਨੂੰ ਬੰਦਾ ਕੋ ਦੇ ਦੇ।
ਹਾਂਜੀ।
ਨੰਬਰ ਵੀ ਡਾਕਟਰ ਸਾਹਿਬ ਦਾ ਉੱਤੇ ਆਪਾਂ ਦਵਾਂਗੇ, ਜਿਹੜੀ ਗੱਲ ਕਰਨ ਵਾਲੀ ਆ, ਹੈ ਕਿ ਨਹੀਂ?
ਠੀਕ ਹੈ ਵੀਰੇ, ਠੀਕ ਹੈ। ਬਾਕੀ ਵੀਰ ਜੀ ਬਰੀਡ ਬਰੂਡ ਫੁੱਲ ਆ, ਫੁੱਲ ਵੱਡੀ ਝੋਟੀ ਆ, ਕਾਲੀ ਸ਼ਾਹ ਥੱਲੇ ਉਹਦੇ ਕਰਮ ਵਾਲੀ ਪਾਂਡੀ ਪਾਉਂਦੀ ਹੋਣੀ ਜੋ ਬੰਦ।
ਬਣਾਵਾ ਪੂਰੀ ਬਰੀਡ ਚੰਗੀ ਨਸਲ ਕੁਆਲਿਟੀ ਵਾਲੀ, ਨਸਲ ਕੁਆਲਿਟੀ ਵਾਲੀ ਝੋਟੀ ਆ, ਹੈ ਕਿ ਨਹੀਂ?
ਫੁੱਲ ਵੀਰ ਜੀ, ਫੁੱਲ ਫੁੱਲ।
ਤੇ ਇਹਦਾ ਮੁੱਲ ਵੀ ਜੀ ਕਰ ਨੂੰ 1 10 ਕਰ ਲਓ, 20 ਕਰ ਲਓ, ਠੀਕ ਆ, ਲੱਖ ਦੀ ਦੇ ਦਈਏ।
ਹਾਂਜੀ। ਕਰ ਦਈਏ ਥੋੜਾ ਬਹੁਤਾ ਮਾਨ ਤਾਂ ਜੋੜ ਡਾ ਦਈਏ।
ਕਿੰਨਾ ਕਰ ਦਈਏ ਦੱਸ?
95000 ਦੀ ਦੇ ਦਾਂਗੇ
ਜਾਂ ਇਹਨੇ ਵੀਰ ਨੇ ਫੁਕਰੇ ਨੇ ਆ ਪੁੱਤ ਨੇ ਕਹਿਤਾ
ਆਹਾਏ ਓਏ।
95000 ਦੀ ਦੇ ਦਾਂਗੇ
ਨਾ 95 ਦੀ ਜਾਂ 95 ਦੀ ਕੱਟੀ ਦੇ ਦਈਏ, ਜਿਹੜੀ ਗੱਲ ਕਰਨ ਵਾਲੀ
ਚਲੋ ਠੀਕ ਆ ਵੀਰ ਜੀ। ਵੇਖੋ ਵੀਰ ਜੀ 95000 ਦੀ ਵੀਰ ਜੀ, ਪਰ
95000 ਦੀ ਦੇ ਦਾਂਗੇ
ਹੈ ਕਿ ਨਹੀਂ?
ਤਿਆਰ ਹੋਇਆ ਇਹ ਡਬਲ ਵਾ,
8 ਲੀਟਰ ਦੁੱਧ ਜੇ
ਬਸ।
ਡਬਲ ਟ੍ਰਿਪਲ ਵਾ।
ਕੱਟੀ ਕੁੰਡੀ ਚੂਰ ਝੋਟੀ ਆ ਭੈਣ ਬਹੁਤੀ ਸੋਹਣੀ
ਤੇ ਬਾਕੀ ਬਾਕੀ ਤਾਂ ਡਾਕਟਰ ਸਾਹਿਬ ਦਾ ਨੰਬਰ ਹੈ 98766
ਹਾਂਜੀ।
ਵੇ
44451 98766 44451 ਮੈਂ ਵੀ ਆਪਣਾ ਨੰਬਰ ਵੀ ਦਿੱਤਾ ਤੇ ਡਾਕਟਰ ਸਾਹਿਬ ਨਾਲ ਜੇ ਗੱਲ ਕਰਨੀ ਤੋਕੜ ਝੋਟੀ ਬਾਰੇ ਉਹ ਕਰ ਸਕਦਾ ਆ ਤੇ ਸੂਏ ਮਾਲ ਬਾਰੇ ਵੀ ਜਿੱਦਾਂ ਵੀ।
ਠੀਕ ਆ ਵੀਰੇ, ਠੀਕ 51 ਠੀਕ ਆ ਵੀਰੇ। ਹਾਂਜੀ। ਸਹੀ ਗੱਲ ਆ ਵੀਰ ਜੀ, ਵੇਖੋ ਮਾਲ। ਵੇਖੋ ਵੀਰ ਜੀ, ਸਾਰਾ ਦੁੱਧ ਦਾ ਕੰਮ ਆ।
ਹੈ ਕਿ ਨਹੀਂ? ਮਾਲ ਸਾਰਾ 20 20 ਲੀਟਰ ਵਾਲਾ ਮਾੜੀ ਮੱਝ ਕੋਈ ਨਹੀਂ ਘਰ ਹੁੰਦੀ। 10 ਕਿਲੋ ਵਾਲੀ ਮੱਝ ਡਾ- ਡਾਕਟਰ ਸਾਹਿਬ ਰੱਖਦੇ ਹੀ
ਸਹੀ ਗੱਲ ਆ ਵੀਰੇ।
ਝੋਟੀ ਵਾਲਾ ਮਾਰੋ ਕੈਮਰਾ ਰੂਹ ਖੁਸ਼ ਹੋ ਜਾਂਦੀ ਵੇਖ ਕੇ
ਨਹੀਂਗੇ।
ਹੋ ਜਾਂਦੀ ਵੀਰ ਜੀ, ਹੋ ਜਾਂਦੀ।
ਬੂਥੀ ਵੇਖੋ ਝੋਟੀ ਦੀ।